Kulwant Singh Sidhu ਜੀ ਜੁੜੇ ਨੇ। MLA ਸਾਹਿਬ, ਹੁਣੇ-ਹੁਣੇ ਪਰਿਵਾਰ ਨੂੰ ਮਿਲ ਕੇ ਆਏ ਹੋ, rajvir jawanda ਸਾਡੇ ਵਿਚਕਾਰੋਂ ਰੁਖਸਤ ਹੋ ਗਏ, ਅਲਵਿਦਾ ਅੱਗੇ, ਕਿੰਨਾ ਕੁ ਵੱਡਾ ਘਾਟਾ ਹੈ?
ਇਹ ਨਾ ਪੂਰੇ ਜਾਣ ਵਾਲਾ ਘਾਟਾ ਹੈ। ਇੱਦਾਂ ਦੇ ਜਿਹੜੇ ਕਲਾਕਾਰ ਨੇ, ਇਹ ਕਦੇ ਕਦੇ ਜੰਮਦੇ ਨੇ, ਕਦੇ ਕਦੇ ਆਉਂਦੇ ਨੇ, ਲੇਕਿਨ ਲੰਬੀ ਲੜਾਈ, 10 ਦਿਨ ਤੋਂ ਵੱਡੀ ਲੜਾਈ ਲੜੀ ਜ਼ਿੰਦਗੀ ਤੇ ਮੌਤ ਦੀ, ਆਖਰ ਮੌਤ ਨੇ ਅੱਜ ਉਹਨਾਂ ਨੂੰ ਹਰਾਤਾ ਤੇ ਅੱਜ ਉਹ ਸਾਨੂੰ ਸਾਰਿਆਂ ਨੂੰ ਰੋਂਦੇ ਕੁਰਲਾਉਂਦੇ ਛੱਡ ਕੇ ਚਲੇ ਗਏ ਨੇ। ਬੜਾ ਵੱਡਾ ਹਾਦਸਾ, ਬੜਾ ਵੱਡਾ ਦੁੱਖ। ਪਰਿਵਾਰ ਨੂੰ ਤਾਂ ਐਡਾ ਵੱਡਾ ਪਹਾੜ ਟੁੱਟਿਆ, ਜਿਹਦਾ ਬੱਚਾ ਇੰਨਾ ਕਾਮਯਾਬ ਸਿਖਰਾਂ 'ਤੇ ਪਹੁੰਚਿਆ ਹੋਇਆ, ਅੱਜ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਕੋਈ ਸ਼ਬਦ ਨਹੀਂ ਹੈਗੇ ਮਤਲਬ ਕੋਈ ਜਿਹੜੇ ਕਹੇ ਜਾ ਸਕਣ, ਪਰ ਭਾਣਾ ਜਿਹੜਾ ਬੀਤ ਲਿਆ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਬਲ ਦੇਵੇ ਵੀ ਐਡਾ ਵੱਡਾ ਸਹਿ ਤੇ ਅਕਹਿ ਜਿਹੜਾ ਸਦਮਾ ਉਹ ਸਹਿ ਸਕਣ।
ਪਰਿਵਾਰ ਨੂੰ ਮਿਲ ਕੇ ਆਏ ਹੋ, ਸੰਸਕਾਰ ਬਾਰੇ ਦੱਸਿਆ ਕੁਝ?
ਨਹੀਂ, ਅਜੇ ਤਾਂ ਕੁਝ ਨਹੀਂ ਹੈਗਾ, ਕਿਉਂਕਿ ਲੈ ਕੇ ਜਾ ਰਹੇ ਸੀ ਉਹਨਾਂ ਦੀ ਉਹਨੂੰ ਡੈੱਡ ਬੋਡੀ ਨੂੰ, ਤੇ ਮੇਰਾ ਖਿਆਲ ਆ ਬਈ ਸੰਸਕਾਰ ਪਿੰਡ ਕਰਨਗੇ, ਕੱਲ੍ਹ ਕਰਨਾ। ਬਾਕੀ ਆਉਣ ਵਾਲੇ ਟਾਈਮ ਜੋ ਪਰਿਵਾਰ ਦਾ ਪ੍ਰੋਗਰਾਮ ਹੋਊਗਾ ਉਹ ਦੇਖ ਲਿਆ ਜਾਊਗਾ।
ਤੁਹਾਨੂੰ ਇੰਨੇ ਲੋਕਾਂ ਨੇ ਚੁਣ ਕੇ ਭੇਜਿਆ ਤੇ ਹੁਣ ਲੋਕ ਸਵਾਲ ਕਰ ਰਹੇ ਨੇ ਕਿ rajvir ਜਵੰਦੇ ਦੇ ਨਾਲ ਜੋ ਹਾਦਸਾ ਵਾਪਰਿਆ, ਅਵਾਰਾ ਪਸ਼ੂਆਂ ਕਰਕੇ ਵਾਪਰਿਆ। Punjab ਦੇ ਵਿੱਚ ਵੀ ਇਹੀ ਹਾਲ ਹੈ, ਮੋਹਾਲੀ ਦੇ ਵਿੱਚ ਵੀ ਇਹੀ ਹਾਲ ਹੈ। ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਇਹ ਸਹੀ ਦੱਸਿਆ ਜਾ ਰਿਹਾ ਕਾਰਨ ਤੇ ਕਿਉਂ ਕੰਟਰੋਲ ਨਹੀਂ ਹੋ ਰਿਹਾ ਹਾਲੇ ਤੱਕ?
ਇਹ ਬੜੀ ਵੱਡੀ ਤਰਾਸਦੀ ਹੈ ਜੀ, ਮਤਲਬ ਸਾਡੀਆਂ ਅੱਖਾਂ ਦੇ ਸਾਹਮਣੇ ਇਹੋ ਜਿਹੇ ਬਹੁਤ ਹਾਦਸੇ ਜਿਹੜੇ ਹੋ ਰਹੇ ਨੇ, ਪਰ ਕੁਛ ਅਣਗਹਿਲੀ ਕਰਕੇ, ਕੁਛ ਧਾਰਮਿਕ ਸਮੱਸਿਆਵਾਂ ਕੰਮਾਂ ਕਰਕੇ, ਮਤਲਬ ਇਹ ਜਿਹੜੇ ਇਹਨਾਂ ਨੂੰ ਕੰਟਰੋਲ ਕਰਨਾ ਜਿਹੜਾ ਬੜਾ ਹੀ ਮੁਸ਼ਕਲ ਹੋ ਰਿਹਾ। ਪਰ ਫਿਰ ਵੀ ਸਾਡੀ ਕੋਸ਼ਿਸ਼ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਵਾਂ ਕਾਨੂੰਨ ਬਣਾ ਕੇ ਕਿਸੇ ਤਰੀਕੇ ਦੇ ਨਾਲ ਵੀ ਮਾਨਯੋਗ ਮੁੱਖ ਮੰਤਰੀ ਨਾਲ ਵੀ ਉਸ ਨਾਲ ਉਹ ਵੀ ਉਸ ਨਾਲ ਗੱਲ ਕਰ ਰਹੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਕੰਟਰੋਲ ਆ ਜਿਹੜਾ ਕੀਤਾ ਜਾ ਸਕੇ।
ਕੀ ਗੱਲ ਹੋਈ ਮੁੱਖ ਮੰਤਰੀ ਸਾਹਿਬ?
ਉਸ ਦਾ ਮੁੱਖ ਮੰਤਰੀ ਮੈਂ ਅਸੀਂ ਇਕੱਠੇ ਹੀ ਆਏ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਹੈ ਤਾਂ ਬੜੀ ਵੱਡੀ ਸਮੱਸਿਆ, ਪਰ ਦੇਖ ਲਾਂਗੇ, ਕੋਈ ਗੱਲ ਨਹੀਂ, ਵੀ ਕੀ ਇਹਦਾ ਹੋ ਸਕਦਾ ਉਹ ਕਰਾਂਗੇ। ਇਹ ਪੂਰੇ ਮਤਲਬ ਇਕੱਲੇ Punjab ਦੀ ਸਮੱਸਿਆ ਨਹੀਂ ਹੈਗੀ, ਇਹ ਬੱਦੀ ਮਰੇ ਨੇ, ਹਿਮਾਚਲ, Haryana, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੀ ਇਹ ਇੱਕ ਬੜੀ ਵੱਡੀ ਸਮੱਸਿਆ ਬਣਦੀ ਜਾ ਰਹੀ ਆ। ਔਰ ਮੈਨੂੰ ਲੱਗਦਾ ਵੀ ਸਾਰੇ ਪੋਲੀਟੀਸ਼ੀਅਨ ਨੂੰ ਸੋਚ ਕੇ, ਬੈਠ ਕੇ, ਸਿਰ ਜੋੜ ਕੇ ਇਹਦੀ ਸਮੱਸਿਆ ਦਾ ਹੱਲ ਆ ਜਿਹੜਾ ਉਹ ਕੱਢਣਾ ਚਾਹੀਦਾ।
ਬਿਲਕੁਲ, ਸਾਡੇ ਨਾਲ ਮੋਹਾਲੀ ਦੇ MLA Kulwant Singh Sidhu ਜੀ ਜੁੜੇ ਨੇ। MLA ਸਾਹਿਬ, ਹੁਣੇ-ਹੁਣੇ ਪਰਿਵਾਰ ਨੂੰ ਮਿਲ ਕੇ ਆਏ ਹੋ, rajvir jawanda ਸਾਡੇ ਵਿਚਕਾਰੋਂ ਰੁਖਸਤ ਹੋ ਗਏ, ਅਲਵਿਦਾ ਅੱਗੇ, ਕਿੰਨਾ ਕੁ ਵੱਡਾ ਘਾਟਾ ਹੈ?
ਇਹ ਨਾ ਪੂਰੇ ਜਾਣ ਵਾਲਾ ਘਾਟਾ ਹੈ। ਇੱਦਾਂ ਦੇ ਜਿਹੜੇ ਕਲਾਕਾਰ ਨੇ, ਇਹ ਕਦੇ ਕਦੇ ਜੰਮਦੇ ਨੇ, ਕਦੇ ਕਦੇ ਆਉਂਦੇ ਨੇ, ਲੇਕਿਨ ਲੰਬੀ ਲੜਾਈ, 10 ਦਿਨ ਤੋਂ ਵੱਡੀ ਲੜਾਈ ਲੜੀ ਜ਼ਿੰਦਗੀ ਤੇ ਮੌਤ ਦੀ, ਆਖਰ ਮੌਤ ਨੇ ਅੱਜ ਉਹਨਾਂ ਨੂੰ ਹਰਾਤਾ ਤੇ ਅੱਜ ਉਹ ਸਾਨੂੰ ਸਾਰਿਆਂ ਨੂੰ ਰੋਂਦੇ ਕੁਰਲਾਉਂਦੇ ਛੱਡ ਕੇ ਚਲੇ ਗਏ ਨੇ। ਬੜਾ ਵੱਡਾ ਹਾਦਸਾ, ਬੜਾ ਵੱਡਾ ਦੁੱਖ। ਪਰਿਵਾਰ ਨੂੰ ਤਾਂ ਐਡਾ ਵੱਡਾ ਪਹਾੜ ਟੁੱਟਿਆ, ਜਿਹਦਾ ਬੱਚਾ ਇੰਨਾ ਕਾਮਯਾਬ ਸਿਖਰਾਂ 'ਤੇ ਪਹੁੰਚਿਆ ਹੋਇਆ, ਅੱਜ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ।
ਕੋਈ ਸ਼ਬਦ ਨਹੀਂ ਹੈਗੇ ਮਤਲਬ ਕੋਈ ਜਿਹੜੇ ਕਹੇ ਜਾ ਸਕਣ, ਪਰ ਭਾਣਾ ਜਿਹੜਾ ਬੀਤ ਲਿਆ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਬਲ ਦੇਵੇ ਵੀ ਐਡਾ ਵੱਡਾ ਸਹਿ ਤੇ ਅਕਹਿ ਜਿਹੜਾ ਸਦਮਾ ਉਹ ਸਹਿ ਸਕਣ।
ਪਰਿਵਾਰ ਨੂੰ ਮਿਲ ਕੇ ਆਏ ਹੋ, ਸੰਸਕਾਰ ਬਾਰੇ ਦੱਸਿਆ ਕੁਝ?
ਨਹੀਂ, ਅਜੇ ਤਾਂ ਕੁਝ ਨਹੀਂ ਹੈਗਾ, ਕਿਉਂਕਿ ਲੈ ਕੇ ਜਾ ਰਹੇ ਸੀ ਉਹਨਾਂ ਦੀ ਉਹਨੂੰ ਡੈੱਡ ਬੋਡੀ ਨੂੰ, ਤੇ ਮੇਰਾ ਖਿਆਲ ਆ ਬਈ ਸੰਸਕਾਰ ਪਿੰਡ ਕਰਨਗੇ, ਕੱਲ੍ਹ ਕਰਨਾ। ਬਾਕੀ ਆਉਣ ਵਾਲੇ ਟਾਈਮ ਜੋ ਪਰਿਵਾਰ ਦਾ ਪ੍ਰੋਗਰਾਮ ਹੋਊਗਾ ਉਹ ਦੇਖ ਲਿਆ ਜਾਊਗਾ।
ਤੁਹਾਨੂੰ ਇੰਨੇ ਲੋਕਾਂ ਨੇ ਚੁਣ ਕੇ ਭੇਜਿਆ ਤੇ ਹੁਣ ਲੋਕ ਸਵਾਲ ਕਰ ਰਹੇ ਨੇ ਕਿ ਰਾਜਵੀਰ ਜਵੰਦੇ ਦੇ ਨਾਲ ਜੋ ਹਾਦਸਾ ਵਾਪਰਿਆ ਅਵਾਰਾ ਪਸ਼ੂਆਂ ਕਰਕੇ ਵਾਪਰਿਆ, Punjab ਦੇ ਵਿੱਚ ਵੀ ਇਹੀ ਹਾਲ ਹੈ, ਮੋਹਾਲੀ ਦੇ ਵਿੱਚ ਵੀ ਇਹੀ ਹਾਲ ਹੈ। ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਇਹ ਸਹੀ ਦੱਸਿਆ ਜਾ ਰਿਹਾ ਕਾਰਨ ਤੇ ਕਿਉਂ ਕੰਟਰੋਲ ਨਹੀਂ ਹੋ ਰਿਹਾ ਹਾਲੇ ਤੱਕ?
ਇਹ ਬੜੀ ਵੱਡੀ ਤਰਾਸਦੀ ਹੈ ਜੀ, ਮਤਲਬ ਸਾਡੀਆਂ ਅੱਖਾਂ ਦੇ ਸਾਹਮਣੇ ਇਹੋ ਜਿਹੇ ਬਹੁਤ ਹਾਦਸੇ ਜਿਹੜੇ ਹੋ ਰਹੇ ਨੇ, ਪਰ ਕੁਛ ਅਣਗਹਿਲੀ ਕਰਕੇ, ਕੁਛ ਧਾਰਮਿਕ ਸਮੱਸਿਆਵਾਂ ਕੰਮਾਂ ਕਰਕੇ ਮਤਲਬ ਇਹ ਜਿਹੜੇ ਇਹਨਾਂ ਨੂੰ ਕੰਟਰੋਲ ਕਰਨਾ ਜਿਹੜਾ ਬੜਾ ਹੀ ਮੁਸ਼ਕਲ ਹੋ ਰਿਹਾ। ਪਰ ਫਿਰ ਵੀ ਸਾਡੀ ਕੋਸ਼ਿਸ਼ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਨਵਾਂ ਕਾਨੂੰਨ ਬਣਾ ਕੇ ਕਿਸੇ ਤਰੀਕੇ ਦੇ ਨਾਲ ਵੀ ਮਾਨਯੋਗ ਮੁੱਖ ਮੰਤਰੀ ਨਾਲ ਵੀ ਉਸ ਨਾਲ ਉਹ ਵੀ ਉਸ ਨਾਲ ਗੱਲ ਕਰ ਰਹੇ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਕੰਟਰੋਲ ਆ ਜਿਹੜਾ ਕੀਤਾ ਜਾ ਸਕੇ।
ਕੀ ਗੱਲ ਹੋਈ ਹੈ ਮੁੱਖ ਮੰਤਰੀ ਸਾਹਿਬ?
ਉਸ ਦਾ ਮੁੱਖ ਮੰਤਰੀ ਮੈਂ ਅਸੀਂ ਇਕੱਠੇ ਹੀ ਆਏ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਹੈ ਤਾਂ ਬੜੀ ਵੱਡੀ ਸਮੱਸਿਆ, ਪਰ ਦੇਖ ਲਾਂਗੇ, ਕੋਈ ਗੱਲ ਨਹੀਂ, ਵੀ ਕੀ ਇਹਦਾ ਹੋ ਸਕਦਾ ਉਹ ਕਰਾਂਗੇ। ਇਹ ਪੂਰੇ ਮਤਲਬ ਇਕੱਲੇ Punjab ਦੀ ਸਮੱਸਿਆ ਨਹੀਂ ਹੈਗੀ, ਇਹ ਬੱਦੀ ਮਰੇ ਨੇ, ਹਿਮਾਚਲ, Haryana, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਭਾਰਤ ਦੀ ਇਹ ਇੱਕ ਬੜੀ ਵੱਡੀ ਸਮੱਸਿਆ ਬਣਦੀ ਜਾ ਰਹੀ ਆ। ਔਰ ਮੈਨੂੰ ਲੱਗਦਾ ਵੀ ਸਾਰੇ ਪੋਲੀਟੀਸ਼ੀਅਨ ਨੂੰ ਸੋਚ ਕੇ, ਬੈਠ ਕੇ, ਸਿਰ ਜੋੜ ਕੇ ਇਹਦੀ ਸਮੱਸਿਆ ਦਾ ਹੱਲ ਆ ਜਿਹੜਾ ਉਹ ਕੱਢਣਾ ਚਾਹੀਦਾ।